ਇਹ ਬੀਜ ਸਰ ਆਪਾਂ ਕਹਿ ਦਈਏ ਬੈਂਗਣ ਦਾ, ਇੱਕ ਟਮਾਟਰ ਦਾ, ਇੱਕ ਲਾਲ ਮਿਰਚ ਦਾ ਬੀਜ, ਇਹ ਕਦੇ ਗਲਦੇ ਨਹੀਂ। ਇਹ ਸਾਡੇ ਗੋਲ ਬਲੈਡਰ ਪਿੱਤੇ 'ਚ ਜਮ੍ਹਾਂ ਹੋਈ ਜਾਂਦੇ ਨੇ। ਗੋਲ ਬਲੈਡਰ ਸਟੋਨ ਇਹਨਾਂ ਤੋਂ ਤਿਆਰ ਹੁੰਦੀਆਂ ਨੇ, ਬਣਦੀਆਂ ਨੇ। ਸਾਨੂੰ ਜਦੋਂ ਵੀ ਲਾਲ ਮਿਰਚ ਦੀ
ਤੁਹਾਡੇ ਕੋਲ ਇਸ ਦੀ ਕੋਈ ਪ੍ਰਮਾਣਤਾ ਹੈ?
ਕਿਵੇਂ ਜੀ?
ਤੁਸੀਂ ਗੱਲ ਕਰ ਰਹੇ ਹੋ, ਇਹਦੇ ਪਿੱਛੇ ਸਾਇੰਟੀਫਿਕ ਰੀਜ਼ਨ ਹੈ ਕੋਈ?
ਸਾਇੰਟੀਫਿਕ ਦੇਖੋ ਜੀ, ਜਿਹੜੇ ਪੁਰਾਣੇ ਵੈਦ ਨੇ ਹਰੇਕ ਨੂੰ ਪੁੱਛ ਲਿਓ ਤੁਸੀਂ, ਜਿਹਨੂੰ ਮਰਜ਼ੀ ਪੁੱਛ ਲਿਓ। ਦੇਖੋ, ਹੁਣ ਪਿੱਛੇ ਜੇ ਇੱਕ ਵੀਡੀਓ ਆਈ ਸੀ, ਕਹਿੰਦੇ ਵੀ ਲਾਲ ਮਿਰਚ ਦੇ ਬੀਜ ਪੀਸ ਕੇ ਕੈਂਸਰ ਦੇ ਮਰੀਜ਼ ਨੂੰ ਦੇ ਦਿਓ, ਵੀ ਉਹ ਕੈਂਸਰ ਦੇ ਮਰੀਜ਼ਾਂ ਨੂੰ ਮਤਲਬ ਕਿ ਬਹੁਤ ਬੈਨੀਫਿਟ ਦਿੰਦਾ ਹੈ। ਪਰ ਉਹ ਵੀ ਇੱਕ ਲੈਬ ਦੇ ਵਿੱਚੋਂ ਲੰਘਾ ਕੇ, ਉਹਨਾਂ ਦੇ ਆਪਾਂ ਕਹਿ ਦਈਏ ਤੱਤ ਲੈ ਕੇ, ਐਕਸਟ੍ਰੈਕਟ ਕੱਢ ਕੇ ਉਹ ਕੰਮ ਕਰੂਗਾ ਜੀ, ਡਾਇਰੈਕਟ ਬੀਜ ਨਹੀਂ ਕੰਮ ਕਰੇਗਾ। ਮੈਂ ਕਹਿੰਦਾ ਤੁਸੀਂ ਇਹ ਨਹੀਂ ਕਹਿੰਦਾ ਮੈਂ ਵੀ ਮੇਰੇ ਕੋਲ ਹੀ ਆਓ ਦਵਾਈਆਂ ਲੈਣ। ਦੁਨੀਆ ਤੇ ਜਿੰਨੇ ਸਤਿਕਾਰਯੋਗ ਵੈਦ ਨੇ, ਸਭ ਨੂੰ ਮੇਰੀ ਨਮਸਕਾਰ ਹੈ, ਸਭ ਅੱਗੇ ਸਿਰ ਝੁਕਦਾ ਹੈ, ਉਹ ਸਤਿਕਾਰਯੋਗ ਨੇ। ਪਰ ਜਿਨ੍ਹਾਂ ਨੇ ਵੀ ਕੋਈ ਦਵਾਈ ਲੈਣੀ ਹੈ, ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਰਾਏ ਲੈ ਕੇ ਫੇਰ ਦਵਾਈ ਲਓ। ਘਰੇ ਬੈਠ ਕੇ ਨੁਕਤੇ ਲਿਖ ਕੇ ਆਪਣਾ ਖਿਲਵਾੜ ਨਾ ਕਰੋ ਬੋਡੀ ਦਾ। ਕਹਿ ਨਹੀਂ ਦਿੰਦੇ ਜੀ, ਨੀਮ ਹਕੀਮ ਖਤਰਾਏ ਜਾਨ। ਇਹ ਬਿਨਾਂ ਫਾਰਮੂਲੇਸ਼ਨ ਨੂੰ ਕਿਹਾ ਗਿਆ। ਹੁਣ ਆਪਾਂ ਨੂੰ ਪਤਾ ਹੈ।
ਤੁਹਾਡੇ ਕੋਲ ਕੋਈ ਕੇਸ ਆਇਆ ਅੱਜ ਤੱਕ ਜਿਹੜਾ ਇੱਦਾਂ ਖਰਾਬ ਹੋ ਕੇ ਆਇਆ ਹੋਵੇ?
ਬਿਲਕੁਲ ਆਏ ਨੇ ਜੀ, ਬਿਲਕੁਲ ਆਏ ਨੇ।
ਸਾਂਝਾ ਕਰ ਸਕਦੇ ਹੋ ਸਾਡੇ ਨਾਲ?
ਬਿਲਕੁਲ ਜੀ, ਮੇਰੇ ਕੋਲ ਬਹੁਤ ਕੇਸ ਆਏ ਨੇ ਇਹੋ ਜਿਹੇ।
ਕਿੱਦਾਂ ਦਾ ਕੇਸ ਸੀ?
ਮੈਂ ਹੁਣ ਤੁਹਾਨੂੰ ਦੱਸੋ, ਤੁਸੀਂ ਪੁੱਛਣਾ ਕਿੱਦਾਂ ਦਾ ਚਾਹੁੰਦੇ ਹੋ?
ਜਿਨ੍ਹਾਂ ਨੂੰ ਨੁਕਸਾਨ ਹੋਇਆ ਹੋਵੇ ਦਵਾਈਆਂ ਖਾ ਕੇ ਜਾਂ ਜਿਨ੍ਹਾਂ ਨੂੰ ਨੁਕਸਾਨ ਹੋਇਆ ਹੋਵੇ ਕਿਸੇ ਤਰੀਕੇ ਨਾਲ।
ਦੇਖੋ, ਇਸ ਮੇਰੇ ਆਪਣੇ ਕਲੀਨਿਕ ਤੇ ਮੈਂ 42 43 ਬੀਬੀਆਂ ਦਾ ਨਸ਼ਾ ਛਡਵਾਇਆ।
ਬੀਬੀਆਂ ਦਾ?
ਹੂੰ।
ਬੀਬੀਆਂ ਨਸ਼ੇ ਤੇ ਲੱਗ ਗਈਆਂ ਪੰਜਾਬ?
ਹਾਂਜੀ। ਕਿਵੇਂ ਲੱਗਦੀਆਂ ਨੇ? ਗੋਡੇ ਦੁਖਦੇ ਨੇ, ਭਾਈ ਸਾਹਿਬ ਕਿਸੇ ਵੈਦ ਕੋਲੇ ਵਾਗੇ, ਤਿਰਫਲਾ ਲਿਆ, ਟਰਮਾਂ ਦੀਆਂ ਗੋਲੀਆਂ ਦੇ 4-5 ਟੁਕੜੇ ਕਰ ਲਓ, ਇੱਕ ਪੁੜੀ 'ਚ ਇੱਕ ਹਿੱਸਾ ਮਿਲਾ ਦਿਓ, ਬੇਬੇ ਘੋੜੇ ਵਰਗੀ। ਜਿੱਦਾਂ ਪੁੜੀਆਂ ਖਤਮ, ਬੇਬੇ ਮੰਜੇ ਤੇ। ਫਿਰ ਉਹ ਜਦੋਂ ਤੜਫਦੀਆਂ ਆਉਂਦੀਆਂ ਨੇ ਵੀ ਆਹ ਖਾਧੀ ਸੀ, ਦੇਖੀਦਾ ਵੀ ਭਾਈ ਇਹ ਤਾਂ ਤਿਰਫਲੇ 'ਚ ਟਰਮਾਂ ਨਸ਼ੇ ਦੀ ਗੋਲੀ ਹੈ, ਨਸ਼ੇ ਦੇ ਸਿਰ ਤੇ ਫਿਰਦੇ ਹੋ। ਫਿਰ ਉਹਨਾਂ ਦਾ ਨਾ ਜਿਵੇਂ ਅਮਲੀ ਦਾ ਨਸ਼ਾ ਛਡਾਈਂਦਾ ਜੀ, ਨਸ਼ਾ ਛਡਾਉਣ ਵਾਲੀ ਦਵਾਈ ਦੇ ਕੇ ਫਿਰ ਨਸ਼ਾ ਛਡਾਈਂਦਾ।
ਇੱਦਾਂ ਕਰਦੇ ਆ ਵੈਦ?
ਹਾਂਜੀ, ਮੈਂ ਫਾਰਮੂਲੇਸ਼ਨ ਤੇ ਕਿਉਂ ਜ਼ੋਰ ਦਿੰਨਾ ਜੀ? ਮੰਨ ਲਓ ਤੁਸੀਂ ਸਾਡਾ ਇੱਕ ਪ੍ਰੋਡਕਟ ਚੱਕ ਲਿਆ, ਮੈਂ ਤੁਹਾਨੂੰ ਦੇ ਦਿੱਤਾ
ਹੂੰ ਹੂੰ
ਇਹ ਨੇ ਟੈਬਲੇਟ।
ਹੂੰ
ਟੈਬਲੇਟ ਤੁਸੀਂ ਖਾਧੀ, ਕੁਦਰਤੀ ਤੁਹਾਡੇ ਦਰਦ ਹੋ ਗਿਆ, ਤੁਸੀਂ ਤੁਹਾਡੇ ਸ਼ਹਿਰ ਵਿੱਚ ਡਾਕਟਰ ਦੇ ਗਏ, ਮੈਂ ਤਾਂ ਤੁਹਾਡੇ ਤੋਂ 200 ਕਿਲੋਮੀਟਰ ਦੂਰ ਬੈਠਾ,
ਹੂੰ ਹੂੰ ਹੂੰ
ਤੁਸੀਂ ਡਾਕਟਰ ਕੋਲੇ ਗਏ ਵੀ ਮੇਰੇ ਦਰਦ ਹੋਣ ਲੱਗ ਗਿਆ, ਡਾਕਟਰ ਨੇ ਪੁੱਛਿਆ ਕੀ ਖਾਧਾ ਸੀ, ਤੁਸੀਂ ਚੱਕ ਕੇ ਡੱਬੀ ਧਰਤੀ।
ਹੂੰ ਹੂੰ
ਸਭ ਤੋਂ ਪਹਿਲਾਂ ਡਾਕਟਰ ਸਾਹਿਬ ਫਾਰਮੂਲੇਸ਼ਨ ਦੇਖ ਕੇ ਸਾਰੀ ਪੜ੍ਹ ਕੇ ਤੁਹਾਨੂੰ ਕਹਿਣਗੇ ਜੀ ਇਹਦੇ ਨਾਲ ਕੁਝ ਨਹੀਂ ਹੋਇਆ, ਕੋਈ ਹੋਰ ਕਾਰਨ ਹੈ। ਠੀਕ ਹੈ ਜੀ।
ਹੂੰ
ਇੱਕ ਉਹ ਹੈ ਜਿਹੜਾ ਪੁੜੀ ਰਗੜੀ
ਹੂੰ
ਚੂਰਨ ਖਬਨੀ ਕੀ ਕੁਛ ਆ, ਉਹ ਪੁੜੀ ਚ ਆਪਾਂ ਨੂੰ ਨਹੀਂ ਪਤਾ।
ਆਪਾਂ ਨੂੰ ਨਹੀਂ ਪਤਾ ਕੀ ਕੀ ਪਾਇਆ।
ਤੁਸੀਂ ਪੁੜੀ ਖਾਧੀ, ਦਰਦ ਹੋਣ ਲੱਗ ਗਿਆ ਤੁਹਾਡੇ ਨੈਚੁਰਲ, ਪੁੜੀ ਨਾਲ ਨਹੀਂ ਕੁਛ ਵੀ ਹੋਇਆ।
ਹੂੰ ਹੂੰ
ਉਸੇ ਡਾਕਟਰ ਕੋਲ ਤੁਸੀਂ ਗਏ, ਉਹ ਕਹਿੰਦਾ ਕੀ ਖਾਧਾ ਸੀ, ਤੁਸੀਂ ਪੁੜੀ ਅੱਗੇ ਰੱਖ ਲਈ।
ਹੂੰ
ਮੈਨੂੰ ਇੱਕੇ ਸਵਾਲ ਦਾ ਜਵਾਬ ਦਿਓ ਵੀ ਤੁਹਾਡਾ ਇਲਾਜ ਕਰਨਗੇ ਡਾਕਟਰ ਸਾਹਿਬ ਕਿ ਉਹਦੀ ਫਾਰਮੂਲੇਸ਼ਨ ਦੇਖਣਗੇ ਵੀ ਇਹ 'ਚ ਪੁੜੀ 'ਚ ਪਾਇਆ ਪਾਇਆ ਕੀ ਕੁਛ ਹੈ।
ਪਾਇਆ ਕੀ ਹੋਇਆ?
ਮੈਂ ਜਿੰਨੇ ਵੀ ਪ੍ਰੋਡਕਟ ਨੇ ਵੀਰ ਜੀ ਮੇਰੇ ਫਾਰਮੂਲੇਸ਼ਨ ਤੇ ਨੇ। ਦੂਜੀ ਬੇਨਤੀ ਇਹ ਹੈ
ਇੱਕ ਮਿੰਟ, ਉੱਧਰ ਆਵਾਜ਼ ਚੈੱਕ ਕਰ, ਇੱਧਰ ਤਾਂ ਕੋਈ ਨਹੀਂ, ਚੈੱਕ ਕਰੀ ਚੱਲ ਉੱਧਰ। ਇੱਥੇ ਤਾਂ ਚਲੋ ਮੈਂ ਸਵਾਲ ਹੀ ਕਰਨਾ। ਹਾਂਜੀ ਹਾਂਜੀ, ਕਰੋ ਸ਼ੁਰੂ,
ਜੀ, ਆਹ ਲਾ ਦੇ ਪੁੱਤ।
ਕਰੋ ਕਰੋ ਸ਼ੁਰੂ।
ਦੂਜੀ ਬੇਨਤੀ ਇਹ ਹੈ ਵੀ ਕੋਈ ਵੀ ਆਪਾਂ ਟਰੀਟਮੈਂਟ ਲੈਣੀ ਹੈ ਨਾ ਜੀ, ਉਹਦੀ ਫਾਰਮੂਲੇਸ਼ਨ ਹੋਣੀ ਜ਼ਰੂਰੀ ਹੈ।
ਹੂੰ
ਆਉਣ ਵਾਲੇ ਸਮੇਂ 'ਚ ਮੈਂ ਇੱਥੇ ਤੱਕ ਮੇਰੀ ਕੋਸ਼ਿਸ਼ ਹੈ ਵੀ ਜਿੰਨੇ ਵੀ ਆਪਣੇ ਪ੍ਰੋਡਕਟ ਹੋਣਗੇ ਸਭ ਦੇ ਉੱਪਰ ਲੈਬ ਟੈਸਟ ਰਿਪੋਰਟ ਦਾ QR code ਹੋਊਗਾ ਜੀ।
ਹੂੰ ਉੱਪਰ ਹੀ QR code.
ਹਾਂਜੀ, ਮੰਨ ਲਓ ਤੁਸੀਂ ਪ੍ਰੋਡਕਟ ਲੈ ਗਏ, ਇਹ 'ਤੇ QR code ਹੈ,
ਹੂੰ
ਤੁਸੀਂ ਸੋਚਿਆ ਵੀ ਇਹ 'ਚ ਕੀ ਪਾਇਆ, ਕਿਹੜੀ ਲੈਬ ਤੋਂ ਟੈਸਟਡ ਹੈ, ਕੀ ਪਤਾ। ਜਦੋਂ QR code ਨੂੰ ਤੁਸੀਂ ਸਰਚ ਮਾਰੋਗੇ ਮੋਬਾਈਲ ਦੇ ਉੱਪਰ ਸਾਰੀ ਲੈਬ ਰਿਪੋਰਟ ਆ ਜਾਊ ਜੀ, ਕਿੰਨੀ ਕੁਆਂਟੀਟੀ 'ਚ ਕੀ ਪਾਇਆ, ਕਾਹਦੇ ਵਾਸਤੇ ਪਾਇਆ, ਕਿਹੜੀ ਲੈਬ ਤੋਂ ਟੈਸਟਡ ਹੈ।
ਹੂੰ
ਇੱਥੇ ਤੱਕ ਮੇਰੀ ਕੋਸ਼ਿਸ਼ ਹੈ ਜੀ,
ਬਾਰਕੋਡ ਕਹਿੰਦੇ ਵੈਸੇ ਉਹਨੂੰ। ਹੂੰ QR code ਤਾਂ ਪੇਟੀਐਮ ਵਾਲਾ ਹੁੰਦਾ।
ਕਿਉਂਕਿ ਜੀ ਸਾਰਾ ਦਿਨ ਤਾਂ ਦਿਮਾਗ ਇੱਧਰ ਲੱਗਿਆ ਰਹਿੰਦਾ ਨਾ ਵੀ ਆਪਾਂ ਸੰਗਤ ਨੂੰ ਕੀ ਵਧੀਆ ਦੇ ਸਕੀਏ।
ਹੂੰ
ਠੀਕ ਹੈ ਨਾ ਜੀ। ਹੁਣ ਫਰੋਲੀ ਦੇ ਤਾਂ ਦਵਾਈਆਂ ਵਾਲੇ ਗ੍ਰੰਥ ਨੇ, ਆਹ ਚੀਜ਼ਾਂ ਦਾ ਘੱਟ ਹੀ ਪਤਾ ਹੈ
ਹੂੰ ਗ੍ਰੰਥਾਂ ਤੋਂ ਗਿਆਨ ਲੈਂਦੇ?
ਵੀਰ ਜੀ। ਗ੍ਰੰਥਾਂ ਤੋਂ ਵੀ ਲਈਦਾ। ਦੇਖੋ ਸਿਸਟਮ ਇਹ ਆ, ਹੁਣ ਸਾਡਾ ਇੱਕ ਪ੍ਰੋਡਕਟ ਹੈ ਇਮਿਊਨਿਟੀ ਵਾਸਤੇ ਆ, ਇਮਿਊਨ ਆਪੇ ਦਾ ਨਾਮ ਹੈ, ਇਹ ਇਮਿਊਨਿਟੀ ਵਾਸਤੇ ਹੈ।
ਹੂੰ
ਦੇਖੋ ਫਰਮ ਨੇ ਸੋਹਣਾ ਬਣਾਇਆ, ਬੜਾ ਸੋਹਣਾ ਬਣਾਇਆ। ਇਹ ਤੇ ਮੈਂ ਕੰਮ ਕਿਉਂ ਕਰ ਰਿਹਾ?
ਇਹਦੇ ਵਿੱਚ ਤਕਰੀਬਨ ਅਸਾਈ ਬੇਰੀ, ਮਕਈ ਬੇਰੀ, ਬਲੂਬੇਰੀ, ਬਲੈਕਬੇਰੀ, ਸਟ੍ਰਾਬੇਰੀ, ਅਸ਼ਵਗੰਧਾ, ਇਹੋ ਜਿਹੇ 25 ਚੀਜ਼ਾਂ ਦਾ ਮਿਸ਼ਰਣ ਹੈ ਜੀ ਇਹ।
25 ਚੀਜ਼ਾਂ ਦਾ ਮਿਸ਼ਰਣ।
ਜੀ, ਟੈਬਲੇਟ ਫਾਰਮ ਹੈ।
ਵਿੱਚ ਇੰਡੀਅਨ ਵੀ ਹੈ, ਵਿੱਚ ਬਾਹਰਲੀਆਂ ਫਰੂਟਸ ਵੀ ਹੈ।
ਬਾਹਰਲੀਆਂ ਵੀ, ਸਭ ਕੁਝ ਹੈ ਜੀ। ਬਿਲਕੁਲ ਜੀ।
ਤੇ ਤੁਸੀਂ ਕਿਹਾ ਵੀ ਜੜੀ ਬੂਟੀਆਂ ਵੀ।
ਬਿਲਕੁਲ ਜੀ। ਉਹਨਾਂ ਦੇ ਐਕਸਟ੍ਰੈਕਟ ਕੱਢ ਕੇ ਫਿਰ ਇਹ ਤਿਆਰ ਹੋਈ ਹੈ।
ਇਮਿਊਨ ਸਿਸਟਮ ਤੇ ਕੰਮ ਕਰਨਾ।
ਬਿਲਕੁਲ ਜੀ, ਇਮਿਊਨ ਸਿਸਟਮ ਤੇ ਕੰਮ ਕਰਦੀ ਹੈ। ਮੇਰਾ ਇੱਕ ਪੇਸ਼ੈਂਟ ਹੈਗਾ, ਉਹਨਾਂ ਨੂੰ ਪੈਰਾਲਾਈਜ਼ਡ ਹੋਇਆ, ਬਿਲਕੁਲ ਸੁੱਕ ਚੁੱਕੇ ਸੀ। ਸਿਰਫ ਤੇ ਸਿਰਫ 22-23 ਦਿਨਾਂ ਦੇ ਵਿੱਚ ਉਹਨਾਂ ਦੀ ਦਵਾਈ ਦੇ ਨਾਲ ਨਾਲ ਮੈਂ ਇਹ ਦੇਣਾ ਸ਼ੁਰੂ ਕੀਤਾ। ਸਿਰਫ 22 ਦਿਨਾਂ ਦੇ ਵਿੱਚ ਹੁਣ ਉਹ ਉੱਠ ਕੇ ਤੁਰ ਪੈਂਦੇ ਨੇ। ਮੈਂ ਪਿਛਲੇ ਸ਼ੁੱਕਰਵਾਰ ਮਿਲ ਕੇ ਵੀ ਆਇਆ ਉਹਨਾਂ ਨੂੰ।
22 ਦਿਨਾਂ ਦੇ ਵਿੱਚ?
ਬਿਲਕੁਲ ਜੀ।
ਤੁਸੀਂ ਲੋਕਾਂ ਦਾ ਦੁੱਧ ਕਿਉਂ ਛੁਡਵਾ ਦਿੰਦੇ ਹੋ? ਮੈਨੂੰ ਬਾਹਰ ਕਿਸੇ ਮਾਤਾ ਨਾਲ ਇਹੀ ਗੱਲ ਕਰਦਾ, ਇਹ ਕਹਿੰਦੇ ਬਾਬਾ ਜੀ ਨੇ ਸਾਡਾ ਦੁੱਧ ਹੀ ਛੁਡਵਾਤਾ।
ਦੇਖੋ ਜੀ, ਅੱਜ ਜੀ ਜਿਹਨੂੰ ਮਰਜ਼ੀ ਪੁੱਛ ਲਓ, ਇੱਕ ਤੇ ਦੁੱਧ, ਦੁੱਧ ਤੋਂ ਬਣੀਆਂ ਵਸਤੂਆਂ, ਇੱਕ ਕਣਕ, ਇਹ ਸਾਡੇ ਖਾਣ ਪੀਣ ਯੋਗ ਰਹੀ ਨਹੀਂ।
ਨਹੀਂ ਰਹੀ।
ਦੁੱਧ ਸਾਡੀ ਖੁਰਾਕ ਹੀ ਨਹੀਂ। ਕਿਉਂ ਨਹੀਂ ਰਹੀ? ਟੀਕੇ ਲੱਗਦੇ ਨੇ ਜੀ ਪਸ਼ੂਆਂ ਦੇ। ਪਸ਼ੂ ਦਾ ਜਿਹੜਾ ਇਮਿਊਨ ਸਿਸਟਮ ਲਾ ਲਓ ਜਾਂ ਪਸ਼ੂ ਦਾ ਮਾਦਾ ਲਾ ਲਓ, ਪਸ਼ੂ ਦੀ ਤਾਕਤ ਲਾ ਲਓ, ਜੇ ਅਸੀਂ ਇੱਕ 10 mg ਦੀ ਗੋਲੀ ਖਾਂਦੇ ਹਾਂ ਤਾਂ ਪਸ਼ੂ ਨੂੰ ਬਹੁਤ ਘੱਟ ਮਾਤਰਾ ਦੀ ਗੋਲੀ, ਕਿਉਂਕਿ ਉਹ ਝੱਲ ਨਹੀਂ ਸਕਦੇ। ਅੱਜ ਪਸ਼ੂਆਂ ਦੇ ਅੰਦਰ ਕੀ ਜਾ ਰਿਹਾ? ਨਿਰੀ ਜ਼ਹਿਰ ਜਾ ਰਹੀ ਹੈ ਜੀ। ਮੈਂ ਇੱਕ ਮੇਰੇ ਮਿੱਤਰ ਪਿਆਰੇ ਨੇ, ਮਿੱਤਰ ਪਿਆਰੇ ਉਹ ਜੇਈ ਸਾਹਿਬ ਨੇ ਸੜਕ ਮਹਿਕਮੇ 'ਚ, ਉਹਨਾਂ ਦੇ ਬੇਟੇ ਨੂੰ ਜੀ ਦੌਰਾ ਪਿਆ ਕਰਦਾ। ਜਦੋਂ ਦੌਰਾ ਪਿਆ ਕਰਦਾ, ਉਹਨਾਂ ਨੇ PGI ਵੀ ਟੈਸਟ ਕਰਵਾਏ, ਸਾਰੇ ਘੁੰਮ ਲਏ ਉਹ, ਦੌਰਾ ਨਹੀਂ ਸੀ ਹਟਦਾ। ਉਹ ਮੈਨੂੰ ਮਿਲੇ, ਮੈਂ ਉਹਨਾਂ ਨੂੰ ਆਖਿਆ ਵੀ ਬੇਟਾ ਕਿਵੇਂ ਹੈ? ਕਹਿੰਦੇ ਜੀ ਹੁਣ ਠੀਕ ਹੈ ਬਿਲਕੁਲ। ਕਾਰਨ ਕੀ ਨਿਕਲਿਆ? ਕਹਿੰਦੇ ਵੈਦ ਜੀ ਕਾਰਨ ਇੱਕੋ ਹੀ ਨਿਕਲਿਆ ਵੀ ਜਿਹੜੇ ਘਰੋਂ ਅਸੀਂ ਮੱਝ ਦਾ ਦੁੱਧ ਲੈ ਕੇ ਆਉਂਦੇ ਸੀ, ਉਹ ਟੀਕਾ ਲਾਉਂਦੇ ਸੀ।